ਗੁਰਦੁਆਰਾ ਸਿੰਘ ਸਭਾ ਨਵਾਂ ਪਿੰਡ ਜੱਟਾਂ ਵਿਖੇ ਅੱਖਾਂ ਦਾ ਮੁਫਤ ਚੈੱਕਅਪ, ਆਪਰੇਸ਼ਨ ਅਤੇ sugar checkup general medical camp Malli welfare society Pandori ਖਾਸ ਵੱਲੋਂ ਸਵ ਕਰਮਚੰਦ ਮੱਲੀ ਦੀ ਯਾਦ ਵਿੱਚ ਡਾਕਟਰ ਪਰਸ਼ੋਤਮ ਕੁਮਾਰ ਮੱਲੀ ਅਤੇ ਹਰਮੇਸ਼ ਮੱਲੀ ਦੀ ਅਗਵਾਈ ਹੇਠ ਲਗਾਇਆ ਗਿਆ, ਜਿਸ ਵਿੱਚ ਪਿਮਜ ਹਸਪਤਾਲ ਜਲੰਧਰ ਦੇ ਡਾਕਟਰਾਂ ਦੀ ਟੀਮ ਨੇ ਮਰੀਜ਼ਾਂ ਦਾ ਚੈੱਕਅਪ ਕੀਤਾ। ਇਸ ਮੌਕੇ ਸਮੂਹ ਨਗਰ ਨਿਵਾਸੀ, ਸਮੂਹ ਗ੍ਰਾਮ ਪੰਚਾਇਤ, NRI ਵੀਰ ਹਾਜ਼ਰ ਸਨ। ਰਿਪੋਰਟ ਸੁਰਿੰਦਰ ਛਾਬੜਾ, ਸੀਨੀਅਰ ਪੱਤਰਕਾਰ, ਮਹਿਤਪੁਰ।
Hello, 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 mic check, hello, hello, hello.
ਅੱਜ ਸਾਡੇ ਨਗਰ ਨਵਾਂ ਪਿੰਡ ਜੱਟਾਂ ਵਿਖੇ ਜੋ ਮੈਡੀਕਲ ਕੈਂਪ ਲਗਾਇਆ ਗਿਆ, ਜਿਸ ਵਿੱਚ ਅੱਖਾਂ ਦਾ, ਬੀਪੀ ਦਾ, ਸ਼ੂਗਰ ਦਾ, ਪਿੱਤੇ ਦੀ ਪੱਥਰੀ, ਗੋਡਿਆਂ ਦਾ ਵਗੈਰਾ ਸਾਰੇ ਇਲਾਜ ਜਿਹੜੇ ਉਹਨਾਂ ਦਾ ਚੈੱਕਅਪ ਕੀਤਾ ਗਿਆ ਅਤੇ ਜਿਨ੍ਹਾਂ ਨੂੰ ਲੋੜਵੰਦਾਂ ਨੂੰ ਇਲਾਜ ਦੀ ਜ਼ਰੂਰਤ ਆ, ਉਹਨਾਂ ਦਾ ਇਲਾਜ ਕਰਵਾਇਆ ਜਾਵੇਗਾ। ਇਹ ਉਪਰਾਲਾ ਜਿਹੜਾ ਆ, ਇਹ ਮੱਲੀ ਵੈਲਫੇਅਰ ਸੁਸਾਇਟੀ ਪੰਡੋਰੀ ਖਾਸ ਵੱਲੋਂ ਕੀਤਾ ਗਿਆ, ਜਿਹੜਾ ਕਿ ਇਹ ਕੈਂਪ ਸਾਡੇ ਨਵਾਂ ਪਿੰਡ ਜੱਟਾਂ ਵਿੱਚ ਲਗਾਇਆ ਗਿਆ। ਅਸੀਂ ਮੱਲੀ ਵੈਲਫੇਅਰ ਸੁਸਾਇਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਪਿੰਡ ਨੂੰ ਮਾਣ ਬਖਸ਼ਿਆ ਅਤੇ ਇਹ ਕੈਂਪ ਜਿਹੜਾ ਆ, ਇਹ ਸਾਡੇ ਪਿੰਡ ਵਿੱਚ ਲਗਾ ਕੇ ਸਾਡੇ ਪਿੰਡ ਦਾ ਮਾਣ ਵਧਾਇਆ ਅਤੇ ਸਾਡੇ ਪਿੰਡ ਨੂੰ ਸੇਵਾ ਦਾ ਮੌਕਾ ਦਿੱਤਾ। ਇਸ ਕੈਂਪ ਦਾ ਉਦਘਾਟਨ ਮੁੱਖ ਮਹਿਮਾਨ ਵਜੋਂ ਸਾਡੇ ਮਾਤਾ ਜੀ, ਮਾਤਾ ਭਜਨ ਕੌਰ ਜੀ ਵੱਲੋਂ ਕੀਤਾ ਗਿਆ, ਜਿਨ੍ਹਾਂ ਦਾ ਇੱਥੇ ਆਉਣ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਤੇ ਲਾਗੇ ਲਾਗੇ ਜਿੰਨੇ ਵੀ ਨਗਰਾਂ ਤੋਂ ਸੰਗਤ ਆਈ ਆ, ਬਹੁਤ ਦੂਰੋਂ ਦੂਰੋਂ ਨਗਰਾਂ ਤੋਂ ਸੰਗਤ ਆਈ ਆ, ਇੱਥੇ ਆਉਣ ਤੇ ਅਸੀਂ ਸਾਰੀ ਸੰਗਤ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਤੇ ਦੁਬਾਰਾ ਫੇਰ ਇੱਕ ਵਾਰ ਮੱਲੀ ਵੈਲਫੇਅਰ ਸੁਸਾਇਟੀ ਪੰਡੋਰੀ ਖਾਸ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਨਵਾਂ ਪਿੰਡ ਜੱਟਾਂ ਦੀ ਨਗਰ ਪੰਚਾਇਤ ਅਤੇ ਹੋਰ ਪਤਵੰਤੇ ਜਿਹੜੇ ਇੱਥੇ ਪਹੁੰਚੇ ਆ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪਿੰਡ ਵਿੱਚ ਨਵਾਂ ਪਿੰਡ ਜੱਟਾਂ ਵਿਖੇ ਪੰਡੋਰੀ ਵੈਲਫੇਅਰ ਸੁਸਾਇਟੀ ਵੱਲੋਂ ਮੈਡੀਕਲ ਕੈਂਪ ਲਗਾਇਆ ਗਿਆ ਆ। ਅਸੀਂ ਸਮੂਹ ਗ੍ਰਾਮ ਪੰਚਾਇਤ ਨਵਾਂ ਪਿੰਡ ਜੱਟਾਂ ਵੱਲੋਂ ਪੰਡੋਰੀ ਮੱਲੀ ਵੈਲਫੇਅਰ ਸੁਸਾਇਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਐਡਾ ਵੱਡਾ ਉਪਰਾਲਾ ਕੀਤਾ ਆ। ਦਾਨੀ ਸੱਜਣਾ ਦਾ ਬਹੁਤ ਬਹੁਤ ਧੰਨਵਾਦ। ਸਾਰੇ ਪੰਚਾਇਤ ਵੱਲੋਂ ਅਤੇ ਸਮੂਹ ਨਗਰ ਨਿਵਾਸੀਆਂ ਵੱਲੋਂ ਸਾਰੇ ਹੀ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਵਾਂ ਪਿੰਡ ਜੱਟਾਂ ਵਿਖੇ ਆਈ ਕੈਂਪ, ਆਈ ਅੱਖਾਂ ਦਾ ਫ੍ਰੀ ਆਪਰੇਸ਼ਨ, ਗੋਡਿਆਂ ਦੇ ਬਦਲਣੇ, ਪਿੱਤੇ ਦੀ ਪੱਥਰੀ, ਗੁਰਦੇ ਦੀ ਪੱਥਰੀ ਦਾ ਇਲਾਜ ਪਿੰਡ ਦੇ ਹਸਪਤਾਲੋਂ ਫ੍ਰੀ ਕੀਤਾ ਜਾ ਰਿਹਾ ਹੈ। ਇਹ ਕੈਂਪ ਮੱਲੀ ਵੈਲਫੇਅਰ ਕਮੇਟੀ ਪੰਡੋਰੀ ਖਾਸ, ਸੁਸਾਇਟੀ ਪੰਡੋਰੀ ਖਾਸ ਵੱਲੋਂ ਲਵਾਇਆ ਗਿਆ ਹੈ। ਸਾਡੇ ਬਜ਼ੁਰਗ ਕਰਮਚੰਦ ਮੱਲੀ ਜਿਹਨੂੰ ਸਮਰਪਣ ਇਹ ਕੈਂਪ ਲਵਾਇਆ ਗਿਆ ਹੈ ਜੀ। ਇਸ ਕੈਂਪ ਦੇ ਵਿੱਚ ਬਹੁਤ ਦੂਰੋਂ ਦੂਰੋਂ ਸੰਗਤ ਆਪਣਾ ਇਲਾਜ ਕਰਾਉਣ ਆਈ ਹੈ ਜੀ। ਮੈਂ ਨਵਾਂ ਪਿੰਡ ਜੱਟਾਂ ਦਾ ਪੰਚਾਇਤ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਸੇ ਸਾਨੂੰ ਮੌਕਾ ਦਿੱਤਾ ਹੈ ਸੇਵਾ ਕਰਨ ਦਾ। ਬਾਕੀ ਇਹ ਪਿੰਡ ਹਸਪਤਾਲ ਜੋ ਮੈਨੇਜਮੈਂਟ ਹੈ, ਉਹਨਾਂ ਦਾ ਵੀ ਬਹੁਤ ਧੰਨਵਾਦ ਹੈ ਜੀ। ਡਾਕਟਰਾਂ ਦਾ ਬਹੁਤ ਧੰਨਵਾਦ ਹੈ, ਪਿੰਡ 'ਚ ਮੈਨੇਜਮੈਂਟ ਦਾ ਬਹੁਤ ਧੰਨਵਾਦ ਹੈ, ਜੋ ਹਰ ਵੇਲੇ ਸਾਡੇ ਨਾਲ ਖੜ੍ਹੇ ਰਹਿੰਦੇ ਹਨ। ਖਾਸ ਕਰਕੇ ਰਜਤ ਜੀ, ਜੋ ਹਰ ਵੇਲੇ ਸਾਡੀ ਕੈਂਪ ਦੇ ਵਿੱਚ ਸਾਡੇ ਨਾਲ ਖੜ੍ਹੇ ਹਨ, ਸਾਨੂੰ ਬੜਾ ਹੌਸਲਾ ਦਿੰਦੇ ਹਨ। ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ ਜੀ। ਸਾਡੀ ਅੱਜ ਦੀ ਮੁੱਖ ਮਹਿਮਾਨ ਮਾਤਾ ਭਜਨ ਕੌਰ ਹੈ ਜੀ। ਮਾਤਾ ਭਜਨ ਕੌਰ ਜੋ ਕਿ ਆਪਣੇ ਮੁੱਢਲੇ ਜੀਵਨ ਤੋਂ ਹੀ ਇੱਕ ਲੱਤ ਤੋਂ ਅਪਾਹਜ ਹਨ, ਪਰ ਉਹਨਾਂ ਨੂੰ ਅੱਜ ਅਸੀਂ ਤਾਂ ਲਿਆਂਦਾ ਹੈ ਕਿ ਸਾਨੂੰ ਉਹਨਾਂ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਕਿ ਉਹਨਾਂ ਨੇ ਆਪਣੇ ਜੀਵਨ ਵਿੱਚ ਇੱਕ ਲੱਤ ਦੇ ਹੋਣ ਦੇ ਬਾਵਜੂਦ ਵੀ ਬੜੀ ਦ੍ਰਿੜਤਾ ਨਾਲ ਆਪਣੇ ਜੀਵਨ ਦਾ ਜੋ ਨਿਰਵਾਹ ਕੀਤਾ ਹੈ, ਕਦੇ ਵੀ ਉਸ ਪਰਮਾਤਮਾ ਨੂੰ ਕੋਸਿਆ ਨਹੀਂ ਹੈ। ਕਦੇ ਚਾਹੇ ਉਹ ਫਿਜ਼ੀਕਲ ਤਾਂ ਸੀਗੇ ਸੀਗੇ, ਪਰ ਕਮਰਸ਼ੀਅਲ ਤੌਰ 'ਤੇ ਵੀ ਉਹ ਕਦੇ ਵੀ ਨਹੀਂ ਘਬਰਾਏ। ਇਸੇ ਕਰਕੇ ਕਹਿੰਦੇ ਆ, ਸਾਨੂੰ ਆਪਣੇ ਬੱਚਿਆਂ ਨੂੰ ਇਹ ਸਿੱਖਿਆ ਦੇਣੀ ਚਾਹੀਦੀ ਹੈ ਕਿ ਜੋ ਵੀ ਕੰਮ ਇਮਾਨਦਾਰੀ ਨਾਲ ਕਰਨਾ ਹੈ, ਉਹ 'ਤੇ ਹੀ ਚੱਲਣਾ ਚਾਹੀਦਾ ਹੈ। ਜੋ ਸਾਡੀ ਮਾਤਾ ਨੇ ਸਾਰੀ ਉਮਰ ਆਪਣਾ ਜੀਵਨ ਨਿਰਵਾਹ ਕੀਤਾ ਹੈ, ਅਸੀਂ ਉਹਨਾਂ ਦਾ ਇੱਥੇ ਆਉਣ ਕੇ ਬਹੁਤ ਧੰਨਵਾਦ ਕਰਦੇ ਹਾਂ ਅਤੇ ਆਪਣੇ ਬੱਚਿਆਂ ਨੂੰ ਵੀ ਇਹ ਸਿੱਖਿਆ ਦਿੰਦੇ ਹਾਂ ਕਿ ਇਹਨਾਂ ਦੀ ਤਰ੍ਹਾਂ ਜੀਵਨ ਵਿੱਚ ਹਮੇਸ਼ਾ ਸੰਘਰਸ਼ ਕਰਨਾ ਚਾਹੀਦਾ ਹੈ। ਸੰਘਰਸ਼ ਦੇ ਨਾਲ ਹੀ ਬੰਦਾ ਅੱਗੇ ਵੱਧਦਾ ਹੈ। ਆਪਾਂ ਆਪਣੇ ਜੇ ਕਦੇ ਚੋਟ ਵੀ ਆ ਜਾਈਏ ਹੈ ਨਾ, ਅਤੇ ਆਪਾਂ ਰੱਬ ਨੂੰ ਕੋਸਣ ਲੱਗ ਪੈਂਦੇ ਹੈ ਨਾ। ਸਾਡੀ ਮਾਤਾ ਦੇਖ ਲਓ, ਇਹ ਸਾਰੀ ਉਮਰ ਇੱਦਾਂ ਹੀ ਰਹੀ ਹੈ। ਜੇ ਆਪਾਂ ਕਿਤੇ ਪੈਸੇ ਦੁਖੋਂ ਨਾ, ਆਪਾਂ ਨੂੰ ਕੋਈ ਪ੍ਰੋਬਲਮ ਆ ਜਾਵੇ ਅਤੇ ਆਪਾਂ ਰੱਬ ਨੂੰ ਕੋਸਣ ਲੱਗ ਪੈਂਦੇ ਹਾਂ।
ਪਰ ਮਾਤਾ ਇਹ ਕਦੇ ਵੀ ਪਰਮਾਤਮਾ ਨੂੰ ਨਹੀਂ ਕੋਸਿਆ, ਕਦੇ ਵੀ ਪਰਮਾਤਮਾ ਦਾ ਹਰ ਵੇਲੇ ਸ਼ੁਕਰ ਕੀਤਾ ਹੈ। ਇਸ ਕਰਕੇ ਅੱਜ ਇਹ ਆਪਣੇ ਪਰਿਵਾਰ ਵਿੱਚ ਬਹੁਤ ਸੁਖੀ ਸਾਂਦੀ ਹੈ। ਮੈਂ ਇਹਨਾਂ ਨੂੰ 40 ਸਾਲਾਂ ਤੋਂ ਜਾਣਦਾ ਹਾਂ। ਕਦੇ ਇਹ ਸੋਟੇ ਨਾਲ ਤੁਰਦੇ ਹੁੰਦੇ ਸੀ ਫੱਟੀ ਲਾ ਕੇ, ਪਰ ਉਦੋਂ ਵੀ ਇਹਨਾਂ ਨੇ ਰੱਬ ਦਾ ਸ਼ੁਕਰ ਕੀਤਾ, ਉਹਦੀ ਰਜ਼ਾ ਵਿੱਚ ਰਹੇ। ਪਰ ਅੱਜ ਰੱਬ ਨੇ ਇਹਨਾਂ ਨੂੰ ਬਹੁਤ ਜੀਵਨ ਵਿੱਚ ਸੁਖੀ ਕੀਤਾ ਹੈ। ਆਪਣੇ ਘਰ ਵਿੱਚ ਬਹੁਤ ਸੁਖੀ ਰਹਿੰਦੇ ਹਨ। ਇਹਨਾਂ ਦੇ ਬੱਚੇ ਬਾਹਰ ਹਨ। ਅੱਜ ਮਾਤਾ ਬੱਤੇ ਉਸ ਫੱਟੇ ਤੋਂ ਛੁੱਟ ਕੇ ਅੱਜ ਉਹਨਾਂ ਨੇ ਬੱਚਿਆਂ ਨੇ ਵੀਲ ਚੇਅਰ ਜੋ ਆਟੋਮੈਟਿਕ ਹੈ ਚੱਲਦੀ ਹੈ। ਇਸ ਕਰਕੇ ਅਸੀਂ ਆਪਣੇ ਸਾਰਿਆਂ ਨੂੰ, ਜੀਵਨ ਸਾਥੀਆਂ ਨੂੰ, ਬੱਚਿਆਂ ਨੂੰ ਪ੍ਰੇਰਨਾ ਦੇਣੀ ਚਾਹੁੰਦਾ ਹਾਂ ਵੀ ਜੇ ਆਪਣੀ ਜ਼ਿੰਦਗੀ 'ਚ ਕਦੇ ਵੀ ਸੰਘਰਸ਼ ਕਰੋ, ਛੋਟਾ ਪਨਾ ਨਾ ਵਰਤੋ। ਜੋ ਪਰਮਾਤਮਾ ਕਰਦਾ ਹੈ, ਸਭ ਕੁਝ ਠੀਕ ਕਰਦਾ ਹੈ। ਇੱਕ ਵਾਰ ਫੇਰ ਮੈਂ ਪਿੰਡ ਹਸਪਤਾਲ ਦਾ, ਨਵੇਂ ਪਿੰਡ ਜੱਟਾਂ ਦੀ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਅਤੇ ਮਾਤਾ ਦਾ ਭਜਨ। ਕੈਂਪ ਦੇ ਮੌਕੇ 'ਤੇ ਠੰਡੇ ਪਾਣੀ ਦੀ ਛਬੀਲ, ਠੰਡੇ ਕੋਲਡ ਡਰਿੰਕ, ਜਲ ਜੀਰਾ, ਪਾਣੀ ਦੀ ਛਬੀਲ ਲਾਈ ਹੈ, ਬਿਸਕੁਟਾਂ ਦਾ ਚਾਹ ਪਾਣੀ ਚੱਲ ਰਿਹਾ ਹੈ, ਲੰਗਰ ਪਾਣੀ ਚੱਲ ਰਿਹਾ ਹੈ। ਇਹ ਲੰਗਰ ਪਾਣੀ ਦੀ ਸੇਵਾ ਰਣਜੀਤ ਸਿੰਘ ਉੱਪਲ ਅਤੇ ਬਲਵਿੰਦਰ ਸਿੰਘ ਮੱਲੀ ਵੱਲੋਂ ਕੀਤੀ ਜਾ ਰਹੀ ਹੈ। ਅਸੀਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਬਾਹਰ ਬੈਠੇ ਹੋਏ ਵੀ ਆਪਣੇ ਪਿੰਡ ਦਾ ਖਿਆਲ ਰੱਖਦੇ ਹਨ ਅਤੇ ਆਪਣੇ ਪਿੰਡ ਨੂੰ ਸਪੋਰਟ ਕਰਦੇ ਹਨ। ਅਸੀਂ ਫੇਰ ਸਾਰਾ ਰਣਜੀਤ ਸਿੰਘ ਅਤੇ ਬਲਵਿੰਦਰ ਸਿੰਘ ਉੱਪਲ ਦਾ, ਰਣਜੀਤ ਸਿੰਘ ਉੱਪਲ ਅਤੇ ਬਲਵਿੰਦਰ ਸਿੰਘ ਮੱਲੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜਿਹੜਾ ਇਹ ਕੈਂਪ ਲਾਇਆ ਜਾ ਰਿਹਾ, ਇਹਦੇ ਬਾਰੇ?
ਹਾਂਜੀ, ਅੱਜ ਜਿਹੜਾ ਕੈਂਪ ਪੰਡੋਰੀ ਮੱਲੀ ਵੈਲਫੇਅਰ ਸੁਸਾਇਟੀ ਵੱਲੋਂ ਸਾਡੇ ਪਿੰਡ ਨਵਾਂ ਪਿੰਡ ਜੱਟਾਂ ਵਿਖੇ ਲਾਇਆ ਜਾ ਰਿਹਾ ਹੈ, ਇਹ ਬਹੁਤ ਹੀ ਸ਼ਲਾਘਾਯੋਗ ਕੰਮ ਆ। ਇਹਦੇ ਵਿੱਚ ਡਾਕਟਰ ਪੁਰਸ਼ੋਤਮ ਕੁਮਾਰ ਜੀ ਬਿੱਲਾ ਆਪਣੇ ਬਹੁਤ ਹੀ ਨੱਠ ਭੱਜ ਕੇ ਸੇਵਾ ਕਰਦੇ ਆ। ਇਹਨਾਂ ਦਾ ਬਹੁਤ ਹੀ ਵੱਡਾ ਯੋਗਦਾਨ ਆ। ਇਹ ਇੱਕ ਕਿਸਮ ਦੇ ਸਾਡੇ ਪਿੰਡ ਦੇ ਮੈਂਬਰ ਹੀ ਹਨ, ਇੱਥੇ ਦੁਕਾਨ ਕਰਦੇ ਹਨ, ਪੰਡੋਰੀ ਇਹ ਰਹਿੰਦੇ ਹਨ। ਪਰ ਇਹਨਾਂ ਨੇ ਇਹ ਜਿਹੜੇ ਕੈਂਪ ਇਹੋ ਜਿਹੇ ਹਰ ਸਾਲ ਹੀ ਕਿਤੇ ਨਾ ਕਿਤੇ ਪਿੰਡ ਵਿੱਚ ਲਾਉਂਦੇ ਆ। ਪਿਛਲੇ ਸਾਲ ਇਹਨੇ ਪੰਡੋਰੀ ਵਿੱਚ ਲਾਇਆ ਸੀ ਕੈਂਪ। ਬਹੁਤ ਸਾਰੇ ਲੋਕਾਂ ਨੂੰ ਇਹਦੇ 'ਚ ਫਾਇਦਾ ਹੁੰਦਾ ਆ। ਜਿਹੜੇ ਮਰੀਜ਼ ਵਿਚਾਰੇ ਅੱਖਾਂ ਤੋਂ ਨਹੀਂ ਦਿਸਦਾ ਉਹਨਾਂ ਨੂੰ ਜਾਂ ਚਿੱਟਾ ਮੋਤੀਆ ਉਤਰਿਆ ਆ, ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਬਹੁਤ ਫੀਸਾਂ ਆ, ਉਹ ਨਾ ਤਾਂ ਲੈਂਜ ਪਵਾ ਸਕਦੇ ਹਨ, ਨਾ ਕੋਈ ਦਵਾ ਦਾਰੂ ਲੈ ਸਕਦੇ ਹਨ। ਅਤੇ ਇਸ ਡਾਕਟਰ ਨੇ ਮਤਲਬ ਬਹੁਤ ਵੱਡਾ ਉਪਰਾਲਾ ਕੀਤਾ ਆ। ਇੱਥੇ ਚੈੱਕਅਪ ਹੋਣੀ ਆ। ਪਿਮਸ ਹੋਸਪਿਟਲ ਦੇ ਜਲੰਧਰ ਵਿੱਚੋਂ ਡਾਕਟਰ ਆਏ ਆ ਅਤੇ ਉਹਨਾਂ ਨੇ ਇਹ ਕੈਂਪ ਦੀ ਸਾਰੀ ਚੈੱਕਅਪ ਕਰਨੀ ਮਰੀਜ਼ਾਂ ਦੀ। ਉਸ ਤੋਂ ਬਾਅਦ ਜਿਨ੍ਹਾਂ ਬੰਦਿਆਂ ਦੇ ਲੈਂਜ ਪੈਣ ਵਾਲੇ ਹੋਏ ਚਿੱਟੇ ਮੋਤੀਏ ਦੇ, ਉਹ ਨਾਲ ਲੈ ਕੇ ਜਾਣਗੇ। ਉਹ ਵੀ ਸੇਵਾ ਸਾਰੀ ਡਾਕਟਰ ਪੁਰਸ਼ੋਤਮ ਕੁਮਾਰ ਜੀ ਕਰ ਰਹੇ ਆ। ਇਹਨਾਂ ਨੇ ਗੱਡੀਆਂ ਭੇਜਣੀਆਂ ਅਤੇ ਉੱਥੋਂ ਕੈਂਪ ਦੇ ਵਿੱਚੋਂ ਲੈਂਜ ਪਵਾ ਕੇ ਅਤੇ ਫਿਰ ਇਹਨੇ ਵਾਪਸ ਜਿਹੜੇ ਇੱਥੇ ਛੱਡਣੇ ਹੁੰਦੇ ਘਰੋਂ ਘਰੀ। ਬਹੁਤ ਹੀ ਸ਼ਲਾਘਾਯੋਗ ਕੰਮ ਹੈ। ਅਸੀਂ ਇਹਦੀ ਬਹੁਤ ਹੀ ਸਿਫਤ ਕਰਦੇ ਹਾਂ, ਜਿਹੜਾ ਇਹ ਕੈਂਪ ਜਿਹੜਾ ਹੈਗਾ ਹਰ ਸਾਲ ਕਿਸੇ ਨਾ ਕਿਸੇ ਪਿੰਡ ਵਿੱਚ ਲਾ ਕੇ ਰੋਗੀਆਂ ਦੀ ਮਦਦ ਕਰਦੇ ਹਨ।
ਤੇ ਇੱਥੇ ਵੀ ਚਾਹ ਪਾਣੀ ਦਾ ਲੰਗਰ, ਜਿਹੜੇ ਬਾਹਰ ਲੋਕ ਆਏ ਆ, 8-10 ਪਿੰਡਾਂ ਦੇ ਵਿੱਚ ਇਹਨਾਂ ਨੇ ਕਵਰ ਕਰਕੇ ਇਸ਼ਤਿਹਾਰ ਲਾ ਕੇ ਤੇ ਆਏ ਮਰੀਜ਼ ਦਿਖਾਉਣ ਵਾਸਤੇ, ਉਹਨਾਂ ਵਾਸਤੇ ਚਾਹ ਪਾਣੀ ਦਾ ਪ੍ਰੋਗਰਾਮ ਰੱਖਿਆ ਆ। ਤੇ ਇੱਥੇ ਬਹੁਤ ਹੀ ਸਾਡੇ ਪਿੰਡ ਦੇ ਸਾਰੇ ਪਤਵੰਤੇ ਸੱਜਣ, ਗੁਰਦੁਆਰਾ ਪ੍ਰਬੰਧਕ ਕਮੇਟੀ, ਸਾਬਕਾ ਪੰਚਾਇਤ ਤੇ ਹੋਣ ਵਾਲੀ ਸਾਰੀ ਪੰਚਾਇਤ ਜਿਹੜੀ ਆ ਇੱਥੇ ਪਹੁੰਚੀ ਆ, ਜਿਨ੍ਹਾਂ ਦੇ ਨਾਲ ਆਪਣੇ ਇਸ ਦੀ ਉਸਤਤ ਹੁੰਦੀ ਆ। ਅਸੀਂ ਆਏ ਹੋਏ ਸੱਜਣਾਂ ਦਾ, ਬਾਹਰਲੇ ਪਿੰਡਾਂ ਵਿੱਚੋਂ ਵੀ ਜਿਹੜੇ ਸਾਡੇ ਪਿੰਡ ਦੇ ਪਤਵੰਤੇ ਸੱਜਣ ਇੱਥੇ ਇਕੱਠੇ ਹੋਏ ਆ, ਉਹਨਾਂ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ ਤੇ ਜੀ ਆਇਆਂ ਕਹਿੰਦੇ ਹਾਂ। ਇਹ ਬਹੁਤ ਹੀ ਵੱਡਾ ਉਪਰਾਲਾ ਆ, ਇਹ ਹਰ ਇੱਕ ਪਿੰਡ ਦੇ ਵਿੱਚ ਜਿਹੜਾ ਹੋਣਾ ਚਾਹੀਦਾ ਆ, ਮਰੀਜ਼ਾਂ ਦੀ ਸੇਵਾ ਹੋਣੀ ਚਾਹੀਦੀ ਹੈ। ਜਿਹੜੇ ਬਜ਼ੁਰਗ ਬੰਦੇ ਹਨ, ਉਹਨਾਂ ਨੂੰ ਕਈ ਵਾਰੀ ਘਰ ਦੇ ਵੀ ਨਹੀਂ ਪਛਾਣਦੇ, ਘਰ ਦੇ ਵੀ ਇੰਨਾ ਖਰਚ ਨਹੀਂ ਕਰ ਸਕਦੇ। ਇਹ ਜਿਹੜੀ ਸੇਵਾ ਆ ਕੈਂਪਾਂ ਰਾਹੀਂ ਹੁੰਦੀ ਆ, ਬਹੁਤ ਹੀ ਵੱਡਾ ਉਪਰਾਲਾ। ਅਸੀਂ ਡਾਕਟਰ ਪੁਰਸ਼ੋਤਮ ਕੁਮਾਰ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਔਰ ਇਹ ਡਾਕਟਰ ਜਿਹੜੇ ਆ ਕੇ ਇੱਥੇ ਸਾਡੇ ਪਿੰਡ ਦੇ ਵਿੱਚ ਕੈਂਪ ਲਾਉਂਦੇ ਆ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਰਤੀ ਵਿੱਚ ਦੰਦੀਆਂ।